ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਪਿਆਰੀ ਜੀ ਕਲੈਕਸ਼ਨ ਲੈ ਕੇ ਆਏ ਹਾਂ ਰਾਮਟੈਕਸ ਦੀ ਪਿਓਰ ਕਰੇਬ ਦੇ। ਬੜੇ ਮੈਸੇਜ ਆ ਰਹੇ ਸੀ ਕਿ ਰਾਮਟੈਕਸ ਦੇ ਡਿਜ਼ਾਈਨਰ ਪਾਰਟੀ ਵੇਅਰ ਥੋੜਾ ਜਿਹਾ ਬ੍ਰਾਈਟ ਚਾਰਟ ਰਹੇਗਾ, ਜਿੱਦਾਂ ਹੁਣ ਅੱਗੇ ਫੰਕਸ਼ਨ ਵਗੈਰਾ ਆ ਰਹੇ ਆ ਹਨਾ, ਉਹਦੇ ਅਕੋਰਡਿੰਗ ਬਹੁਤ ਸੋਹਣੇ ਸੂਟ ਆ ਤੇ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਲੈ ਕੇ ਆਏ ਆ ਆਪਾਂ। ਸਾਰੇ ਸੂਟ ਛੱਬੀ ਪਚੱਤਰ ਰੇਟ ਰਹੇਗਾ ਜੀ ਸਾਰੇ ਸੂਟਾਂ ਦਾ, ਠੀਕ ਹੈ। ਤੇ ਸ਼ਿਪਿੰਗ ਪੂਰੀ ਫ੍ਰੀ ਰਹੂਗੀ, ਪਿਓਰ ਕਰੇਬ ਦਾ ਕੱਪੜਾ ਹੋਊਗਾ, ਜੈਪੁਰੀ ਬੰਦੇਜ ਚ ਵੀ ਹੈਗੇ ਆ, ਜੋ ਅਠੱਤੀ ਅਠੱਤੀ ਸੌ ਵਾਲਾ ਵੀ ਸੂਟ ਹੈ ਨਾ ਰਾਮਟੈਕਸ ਦਾ, ਸਾਰੇ ਹੀ ਆਪਾਂ ਛੱਬੀ ਸੌ ਪੰਜਾਹ ਚ ਪਾ ਰਹੇ ਹਾਂ। ਬਹੁਤ ਪਿਆਰੀ ਜੀ ਰੇਂਜ ਤੁਹਾਨੂੰ ਦੇ ਰਹੇ ਹਾਂ ਪਿਓਰ ਰਾਮਟੈਕਸ ਦੇ ਕਰੇਬ ਦੇ ਸੂਟ, ਠੀਕ ਹੈ ਜੀ। ਤੇ ਜਿਹੜੀ ਪੇਮੈਂਟ ਆਪਣੀ ਹੁੰਦੀ ਹੈ ਜੀ ਆਨਲਾਈਨ ਹੁੰਦੀ ਹੈ ਹਨਾ, ਸੀਓਡੀ ਆਪਾਂ ਨਹੀਂ ਲੈਂਦੇ। ਤੇ ਜਿਨ੍ਹਾਂ ਨੂੰ ਜਿਹੜਾ ਸੂਟ ਪਸੰਦ ਆਂਦਾ ਹੈ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਹੁੰਦਾ ਹੈ, ਤੇ ਜੇ ਆਪਣੇ ਕੋਲ ਅਵੇਲੇਬਲ ਹੁੰਦਾ ਤਾਂ ਆਪਾਂ ਬੁਕਿੰਗ ਲੈਂਦੇ ਆ। ਤੇ ਦੂਜੀ ਇੱਕ ਹੋਰ ਗੱਲ ਦੱਸਣੀ ਸੀ ਜੀ, ਅੱਜ ਆਪਾਂ ਰਾਤ ਨੂੰ ਨੌ ਵਜੇ ਲਾਈਵ ਆਉਂਗੇ, ਠੀਕ ਹੈ, ਸਵੀਟੀ ਬੁਟੀਕ ਤੇ। ਸਵੀਟੀ ਬੁਟੀਕ ਤੇ ਰਾਤ ਨੂੰ ਮੈਂ ਨੌ ਵਜੇ ਲਾਈਵ ਆਉਂਗੀ, ਉਹਦੇ ਵਿੱਚ ਬਹੁਤ ਅੱਛੀ ਜੀ ਕਲੈਕਸ਼ਨ ਲੈ ਕੇ ਆਉਂਗੀ, ਤੁਸੀਂ ਸਾਰਿਆਂ ਨੇ ਜ਼ਰੂਰ ਜੁੜਨਾ ਹੈ, ਠੀਕ ਹੈ ਜੀ। ਦੇਖੋ ਜੀ ਆਪਣਾ ਸਭ ਤੋਂ ਪਹਿਲਾ ਪੀਸ ਬ੍ਰਾਈਟ ਚਾਰਟ ਰਹੇਗਾ, ਬਹੁਤ ਪਿਆਰਾ ਜਿਹਾ ਪਿਓਰ ਕਰੇਬ ਦੇ ਸੂਟ ਆ ਰਾਮਟੈਕਸ ਬ੍ਰਾਂਡ ਦੇ, ਡਿਜ਼ਾਈਨਰ ਜੇ ਪੀਸ रहेंगे, ਪਾਰਟੀ ਵੇਅਰ, ਜਿਨ੍ਹਾਂ ਨੂੰ ਜ਼ਿਆਦਾ ਕਢਾਈਆਂ ਕਢੂਈਆਂ ਜੀਆਂ ਜ਼ਿਆਦਾ ਨਹੀਂ ਪਸੰਦ, ਸੋਬਰ ਜੇ ਸੂਟ ਪਸੰਦ ਕਰਦੇ ਆ। ਤੇ ਇਹਨਾਂ ਦੀ ਫਿਟਿੰਗ ਵਗੈਰਾ ਵੀ ਬਹੁਤ ਸੋਹਣੀ ਆਉਂਦੀ ਹੈ ਹਨਾ। ਆ ਦੇਖੋ ਜੀ, ਇਹ ਦੇਖੋ ਜੀ, ਇਸ ਟਾਈਪ ਦੀ ਪੀਸ ਦੀ ਲੁੱਕ ਰਹੂਗੀ, ਠੀਕ ਹੈ। ਇਹ ਪੂਰੀ ਫਿਨਿਸ਼ਿੰਗ ਦਈ ਹੁੰਦੀ ਹੈ ਜੀ, ਹੇਠ ਥ੍ਰੈਡ ਦਾ ਪੂਰਾ ਕੰਮ ਹੁੰਦਾ ਹੈ, ਪਿਓਰ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਹੁੰਦੀ ਹੈ, ਠੀਕ ਹੈ ਜੀ। ਥੋੜਾ ਜਿਹਾ ਮਹਿਰੂਨ ਵਾਈਨ ਜੀ ਸ਼ੇਡ 'ਚ ਕਲਰ ਹੈਗਾ ਇਹ, ਇਹ ਸਾਰਾ ਥ੍ਰੈਡ ਦਾ ਕੰਮ ਹੈ ਜੀ। ਇੱਥੇ ਦੇਖੋ, ਦੇਖ ਸਕਦੇ ਆ ਤੁਸੀਂ, ਨੋਟ ਦਾ ਕੰਮ ਹੈ ਪੂਰਾ, ਠੀਕ ਹੈ ਜੀ, ਪੂਰਾ ਨੋਟ ਦਾ ਕੰਮ ਹੈ ਬਰੀਕੀ 'ਚ, ਤੇ ਉੱਪਰ ਛੋਟੀ ਛੋਟੀ ਜੀ ਸੀਕੁਐਂਸ ਹੈ। ਇਹ ਪੀਸ ਰਹੇਗਾ, ਠੀਕ ਹੈ। ਤੇ ਇਹ ਤੁਹਾਨੂੰ ਬੈਕ ਮਿਲੂਗਾ ਜੀ ਇਹਦਾ, ਇਹ ਦੇਖੋ ਇਸੇ ਤਰ੍ਹਾਂ ਬੈਕ ਤੇ ਡਿਜ਼ਾਈਨ ਹੈ, ਸਾਈਡ ਤੇ ਸਲੀਵਸ ਦਿੱਤੀਆਂ ਹੋਈਆਂ, ਠੀਕ ਹੈ। ਤਿੰਨ ਮੀਟਰ ਦੀ ਬਾਟਮ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ, ਤੇ ਉੱਪਰ ਤੁਹਾਨੂੰ ਦੁਪੱਟਾ ਮਿਲ ਰਿਹਾ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਜ਼ਬਰਦਸਤ ਜਿਹਾ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਦੇਖੋ ਜੀ, ਸੁਪਰ ਪਿਆਰਾ ਜਿਹਾ ਕਲਰ, ਕੋਈ ਵੀ ਏਜ ਗਰੁੱਪ ਦਾ ਇਹਨੂੰ ਵੇਅਰ ਕਰ ਸਕਦਾ ਹੈ, ਠੀਕ ਹੈ। ਬਹੁਤ ਪਿਆਰਾ ਜਿਹਾ ਪੀਸ ਹੈ। ਨੈਕਸਟ ਕਲਰ ਆ ਗਿਆ ਜੀ ਆਪਣਾ ਗ੍ਰੀਨ ਕਲਰ, ਠੀਕ ਹੈ ਜੀ। ਨੈਕਸਟ ਆ ਗਿਆ ਆਪਣਾ ਗ੍ਰੀਨ ਕਲਰ, ਮਹਿੰਦੀ ਗ੍ਰੀਨ ਜਿਹਾ ਰੰਗ ਹੈ ਜੀ। ਡਿਜ਼ਾਈਨ ਸੇਮ ਉਹੀ ਰਹੂਗਾ, ਸੇਮ ਟੂ ਸੇਮ ਉਹੀ ਪੀਸ ਆ ਉਸੇ ਸੈੱਟ ਦਾ।
ਆ ਦੇਖੋ ਜੀ, ਠੀਕ ਹੈ, ਕਲਰ ਉਹੀ ਰਹੇਗਾ। ਬਹੁਤ ਪਿਆਰਾ ਜਿਹਾ ਲਸ ਲਸ ਜਿਹਾ ਕਰਦਾ ਕੱਪੜਾ ਹੈ, ਬੜਾ ਸੋਹਣਾ। ਪਰ ਇਹ ਨਾ ਜਿੱਦਾਂ ਕਰੇਬ ਮਸਲੀਨ ਹੁੰਦੀ ਹੈ ਨਾ ਜਿਹੜੀ, ਬਹੁਤ ਫਾਈਨ ਜਿਹਾ ਫੈਬਰਿਕ, ਮਤਲਬ ਕਿ ਉਹ ਫੈਬਰਿਕ ਹੈ, ਬਹੁਤ ਪਿਆਰਾ ਜਿਹਾ, ਥੋੜਾ ਪਾਰਟੀ ਵੇਅਰ ਚ। ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ ਸਾਰਿਆਂ ਦੇ ਨਾਲ। ਇਹ ਦੇਖੋ, ਕਰੇਬ ਮਸਲੀਨ ਹੁੰਦੀ ਹੈ ਇੱਕ ਬੜੀ ਫਾਈਨ ਸੁਪੀਰੀਅਰ ਜੀ, ਉਹ ਲੁੱਕ ਹੈ। ਇੱਕ ਤਾਂ ਕਰੇਬ ਹੁੰਦੀ ਹੈ ਜਮਾ ਲਸ ਲਸ ਲਸਕਾਰੇ ਜੇ ਮਾਰਦੀ ਹੈ, ਉਹ ਨਹੀਂ ਹੈਗਾ ਜੀ, ਦਬਿਆ ਜਾਵਾ ਬੜਾ ਸੋਹਣਾ ਇਹਦਾ ਸਟੱਫ ਆ। ਨੈਕਸਟ ਬਲੈਕ ਕਲਰ, ਇਹ ਆ ਗਿਆ ਜੀ ਆਪਣਾ ਇਹਦਾ ਬਲੈਕ ਕਲਰ। ਇਹ ਇਸ ਟਾਈਪ ਦਾ ਪੀਸ ਆ, ਠੀਕ ਹੈ। ਸੇਮ ਦਾ ਥ੍ਰੈਡ ਵਰਕ ਆ ਜੀ, ਸੇਮ ਦਾ ਹਨਾ, ਜਿੱਦਾਂ ਬਲੈਕ ਕਲਰ ਹੈ, ਬਲੈਕ ਦੀ ਹੈ, ਛੋਟੀ ਸਿੱਪੀ ਦੇ ਉੱਪਰ ਨੋਟ ਵਰਕ ਦਾ ਕੰਮ ਹੈ। ਰਿਚ ਲੁੱਕ ਦਾ ਪੀਸ ਹੈ, ਬਹੁਤ ਫਾਈਨ ਜਿਹਾ ਕੰਮ ਕਰਿਆ ਹੋਇਆ ਹੈ, ਬੜਾ ਸਮਾਰਟ ਜਿਹਾ ਪੀਸ ਹੈ। ਬਲੈਕ ਕਲਰ ਦਾ ਹੀ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ, ਸੇਮ ਡਿਜ਼ਾਈਨ। ਨੈਕਸਟ ਹੈਗਾ ਜੀ ਆਪਣਾ ਰਾਇਲ ਬਲੂ ਜਿਹਾ ਕਲਰ ਹੈ ਜੀ ਇਹ ਵਾਲਾ, ਬੜਾ ਪਿਆਰਾ ਜਿਹਾ, ਜੋ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਸੇਮ ਕਲਰ ਹੈ ਜੀ। ਆ ਦੇਖੋ, ਠੀਕ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਇਹ ਦੇਖੋ, ਇਹ ਇਹਦਾ ਦੁਪੱਟਾ, ਸੇਮ ਉਹੀ ਡਿਜ਼ਾਈਨ ਦਾ ਦੁਪੱਟਾ। ਇੱਕ ਸੈੱਟ ਤਾਂ ਆਪਣਾ ਇਹ ਹੋ ਗਿਆ ਜੀ। ਸਾਰੇ ਇੱਕੋ ਰੇਟ ਦੇ ਰਹਿਣ ਵਾਲੇ ਪੀਸ ਹੈ ਜੀ ਅੱਜ। ਇਹ ਜੈਪੁਰੀ ਚ ਆ ਗਿਆ ਜੀ, ਦੇਖੋ, ਇਹ ਵੀ ਉੱਚੀ ਰੇਂਜ ਦੇ ਪੀਸ ਹੈ ਜੀ। ਤੁਹਾਨੂੰ ਅੱਜ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਆਪਾਂ ਦੇ ਰਹੇ ਹਾਂ ਰਾਮਟੈਕਸ ਬ੍ਰਾਂਡ ਦੇ ਪਿਓਰ ਕਰੇਬ ਦੇ ਸੂਟ। ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ, ਫਟਾਫਟ ਆਪਣੇ ਸੂਟ ਬੁੱਕ ਕਰਾ ਲੈਣਾ, ਕਿਉਂਕਿ ਹੁਣ ਅੱਗੇ ਫੰਕਸ਼ਨ, ਪਾਰਟੀ ਵੇਅਰ, ਕਰਵਾ ਆ ਗਿਆ, ਜਿੱਦਾਂ ਇਹ ਸਾਰੇ ਫੰਕਸ਼ਨ ਹੁੰਦੇ ਆ ਹਨਾ, ਇਹਨਾਂ ਤੇ ਥੋੜਾ ਜਿਹਾ ਦੇਖੋ ਜੀ, ਜੈਪੁਰੀ ਸਟਾਈਲ 'ਚ ਦੇਖ ਸਕਦੇ ਆ ਤੁਸੀਂ। ਇਹ ਘੇਰਾ ਹੈ ਜੀ, ਘੇਰੇ ਤੇ ਪੂਰੇ ਤੇ ਥ੍ਰੈਡ ਦਾ ਕੰਮ ਆ ਪੂਰੇ ਤੇ, ਠੀਕ ਹੈ। ਇਹ ਦੇਖੋ, ਪੂਰਾ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਰਹੇ ਹਾਂ। ਇਹ ਮਸਟਰਡ ਸ਼ੇਡ ਦੀ ਹੈਗੀ ਹੈ ਜੀ ਇਹਦੀ ਬਾਟਮ, ਤਿੰਨ ਮੀਟਰ ਪਿਓਰ ਕਰੇਬ ਦੀ।
ਤੇ ਇਹ ਫਰੰਟ, ਇਹ ਬੈਕ, ਠੀਕ ਹੈ ਜੀ। ਤੇ ਪਿਓਰ ਚਨੌਨ ਸ਼ਿਫੋਨ ਦਾ ਮਿਲੇਗਾ ਜੀ ਦੁਪੱਟਾ, ਚਾਰੋਂ ਪਾਸੇ ਫਿਨਿਸ਼ਿੰਗ ਹੋਈ ਵੀ ਹੈ ਜੀ ਪੂਰੇ ਦੁਪੱਟੇ ਤੇ, ਪੂਰਾ ਸਰਦਾਰੀ ਦੁਪੱਟਾ, ਜ਼ਬਰਦਸਤ ਡਿਜ਼ਾਈਨ। ਆ ਦੇਖੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਪੂਰੀ ਫਿਨਿਸ਼ਿੰਗ ਹੈ, ਚਨੌਨ ਸ਼ਿਫੋਨ ਦੇ ਸਰਦਾਰੀ ਦੁਪੱਟੇ, ਠੀਕ ਹੈ ਜੀ। ਇਹ ਰਹੇਗੀ ਮਾਡਲ ਦੀ ਲੁੱਕ। ਇਹ ਦੇਖੋ ਜੀ, ਇਹ ਮਾਡਲ ਦੀ ਲੁੱਕ, ਠੀਕ ਹੈ। ਬਹੁਤ ਪਿਆਰਾ ਜਿਹਾ ਪੀਸ ਹੈ ਤੇ ਇਹ ਵੀ ਤੁਹਾਨੂੰ ਛੱਬੀ ਸੌ ਪਚੱਤਰ ਰੁਪਏ ਚ ਅੱਜ ਇਹ ਸੂਟ ਮਿਲ ਰਿਹਾ ਹੈ। ਇਹ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ। ਕਲਰ ਇਹਦੇ ਜ਼ਬਰਦਸਤ, ਇਹ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਹੈ, ਰਾਣੀ ਮਰਜੰਟਾ ਜਿਹਾ ਕਲਰ ਹੁੰਦਾ ਹੈ ਨਾ ਜਿਹੜਾ, ਉਹਦੇ ਵਿੱਚ ਸੋਬਰ ਜਿਹਾ ਰੰਗ, ਬਹੁਤ ਤਿੱਖਾ ਨਹੀਂ, ਸੋਬਰ ਜਿਹਾ ਰੰਗ। ਦੇਖੋ ਗਰਲਿਸ਼ ਲੁੱਕ ਚ ਚਾਹੇ ਕਿਸੇ ਵੀ ਏਜ ਗਰੁੱਪ ਦਾ ਇਹਨਾਂ ਨੂੰ ਵੇਅਰ ਕਰੇ, ਜ਼ਬਰਦਸਤ ਪੀਸ, ਠੀਕ ਹੈ ਜੀ। ਜੈਪੁਰੀ ਸਟਾਈਲ 'ਚ ਇਹ ਦੇਖੋ ਪੂਰਾ ਕੰਮ ਥ੍ਰੈਡ ਦਾ ਬਹੁਤ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ, ਠੀਕ ਹੈ ਜੀ। ਇਹ ਬੈਕ ਸਾਈਡ ਹੈ ਇਹਦੀ, ਪਿਓਰ ਦੀ ਹੈਗੀ ਹੈ ਜੀ ਬਾਟਮ। ਕਲਰ ਤੁਹਾਨੂੰ ਮਹਿਰੂਨ ਪਿੰਕ ਜਿਹਾ ਹੀ ਕਲਰ ਕਹਿ ਸਕਦੇ ਆ ਇਹਨੂੰ, ਹਨਾ, ਨਾ ਤਿੱਖਾ ਰਾਣੀ ਕਲਰ ਹੈ, ਨਾ ਮਹਿਰੂਨ ਕਲਰ ਹੈ, ਅਲੱਗ ਜਿਹੀ ਇਹ ਸ਼ੇਡ ਹੈ, ਬੜੀ ਪਿਆਰੀ ਜੀ। ਇਹਦਾ ਰਹੂਗਾ ਜੀ ਦੁਪੱਟਾ, ਇਹ ਦੇਖੋ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਬਹੁਤ ਪਿਆਰੀ ਜੀ ਚੀਜ਼, ਬੜਾ ਪਿਆਰਾ ਜਿਹਾ ਰੰਗ ਤੇ ਬਹੁਤ ਹੀ ਰੀਜ਼ਨੇਬਲ ਰੇਟ, ਸਿਰਫ ਔਰ ਸਿਰਫ ਛੱਬੀ ਪਚੱਤਰ। ਬਹੁਤ ਅੱਛੇ ਬ੍ਰਾਂਡ ਦਾ ਪਿਓਰ ਕਰੇਬ ਦਾ ਸੂਟ। ਨੈਕਸਟ ਨੈਕਸਟ ਕਲਰ ਆ ਗਿਆ ਜੀ ਆਪਣਾ, ਇਹ ਥੋੜਾ ਡਾਰਕ ਗ੍ਰੇ ਜੀ ਕਲਰ ਹੁੰਦਾ ਹੈ ਨਾ, ਡਾਰਕ ਗ੍ਰੇ ਜਿਹਾ ਕਲਰ, ਉਹ ਹੈ ਜੀ ਆਪਣਾ। ਇਹ ਦੇਖੋ ਪੀਸ ਦੀ ਲੁੱਕ, ਜਿਹੜਾ ਇਹਦਾ ਘੇਰਾ ਹੈ ਨਾ, ਜਿਹੜਾ ਘੇਰੇ ਤੇ ਕੰਮ ਹੈ ਜੀ, ਹਨਾ, ਉਹਦੇ ਨਾਲ ਦੀ ਛੋਟੇ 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 ਵਿੱਚ ਵਿੱਚ ਡੋਟਸ 'ਚ ਮਿਰਰ ਦਾ ਕੰਮ ਆ, ਛੋਟੇ ਛੋਟੇ ਡੋਟਸ 'ਚ। ਤੇ ਇੱਕ ਪੀਸ ਰਹੇਗਾ ਜੀ ਇਹਦਾ ਦੁਪੱਟਾ ਰਹੇਗਾ ਇਹ ਵਾਲਾ। ਇਹ ਦੇਖੋ ਇਦਾਂ ਫਿਨਿਸ਼ਿੰਗ ਕਰੀ ਹੋਈ ਹੈ ਜੀ, ਦੇਖੋ ਇਹਦੀ।
ਇਹ ਦੇਖੋ, ਠੀਕ ਹੈ ਜੀ। ਇਹ ਗ੍ਰੇ ਕਲਰ ਹੋ ਗਿਆ ਆਪਣਾ। ਇਹ ਵੀ ਬਹੁਤ ਪਿਆਰਾ ਜਿਹਾ ਰੰਗ ਹੈ, ਕੋਈ ਵੀ ਇਹਨਾਂ ਨੂੰ ਵੇਅਰ ਕਰ ਸਕਦਾ ਹੈ। ਨੈਕਸਟ ਆ ਗਿਆ ਆਪਣਾ ਜੀ ਵਾਈਨ ਕਲਰ। ਇਹ ਦੇਖੋ, ਇਹ ਆ ਗਿਆ ਆਪਣਾ ਵਾਈਨ ਕਲਰ। ਆ ਦੇਖੋ, ਠੀਕ ਹੈ, ਬਹੁਤ ਪਿਆਰਾ ਜਿਹਾ ਕੰਮ ਹੈ ਜੀ ਇਹਦਾ ਵੀ। ਦੇਖੋ, ਥ੍ਰੈਡ ਦਾ ਕੰਮ ਹੈ ਪੂਰਾ ਸੇਮ। ਇਹ ਸਲਵਾਰ ਦਾ ਕਲਰ ਹੈ, ਬੈਂਗਣੀ ਜਿਹਾ ਰੰਗ ਹੁੰਦਾ ਹੈ ਨਾ ਜਿੱਦਾਂ, ਉਹ ਕਲਰ ਹੈ, ਠੀਕ ਹੈ। ਜੈਪੁਰੀ ਚ ਪਿਓਰ ਕਰੇਬ ਦਾ ਤੇ ਇਹਦਾ ਬਹੁਤ ਸੁਪਰ ਫਾਈਨ ਜਿਹਾ ਤੁਹਾਨੂੰ ਮਿਲੂਗਾ ਦੁਪੱਟਾ। ਆ ਦੇਖੋ, ਇਹ ਦੇਖੋ, ਠੀਕ ਹੈ, ਬਹੁਤ ਪਿਆਰਾ ਜਿਹਾ ਵਾਈਨ ਕਲਰ। ਨੈਕਸਟ ਸੈੱਟ ਆਪਣਾ ਇਹ ਆਇਆ ਜੀ, ਚਾਰ ਪੀਸਿਸ ਦਾ ਇਹ ਸੈੱਟ ਆ ਗਿਆ ਆਪਣਾ, ਠੀਕ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਦਿਖਾਉਂਗੀ ਤੁਹਾਨੂੰ ਇਹ ਵਾਲਾ ਕਲਰ। ਇਹ ਦੇਖੋ, ਬੜਾ ਪਿਆਰਾ ਜਿਹਾ ਸੈੱਟ ਕਲਰ। ਇਹ ਇਸ ਟਾਈਪ ਦੇ ਡਿਜ਼ਾਈਨ ਹੈ, ਉੱਪਰ ਤੋਂ ਪਲੇਨ ਆ ਜੀ, ਨੀਚੇ ਘੇਰੇ ਤੋਂ ਇਦਾਂ ਬਾਰਡਰ ਹੈ। ਦੇਖ ਸਕਦੇ ਆ ਤੁਸੀਂ ਪੂਰਾ ਇਹ ਵਰਕ ਆ ਪੂਰਾ, ਠੀਕ ਹੈ ਜੀ। ਆਰੀ ਦਾ ਕੰਮ ਕਰਿਆ ਹੋਇਆ, ਨਾਲ ਥੋੜਾ ਜਿਹਾ ਸਿੱਪੀ ਦਾ ਕੰਮ ਹੈ, ਥ੍ਰੈਡ ਦਾ ਕੰਮ ਹੈ। ਇਹ ਦੇਖੋ ਪੂਰਾ, ਠੀਕ ਹੈ। ਉੱਪਰ ਪੂਰਾ ਪਲੇਨ ਰਹੂਗਾ ਜੀ ਤੇ ਇਹ ਬੈਕ ਆ ਗਈ ਇਹਦੀ। ਹੁਣ ਇਹਦਾ ਮੈਂ ਦਿਖਾਉਂਗੀ ਦੁਪੱਟਾ। ਦੁਪੱਟਾ ਇਹਦੇ ਤੇ ਚਾਰ ਚੰਦ ਲਗਾ ਰਿਹਾ। ਦੁਪੱਟਾ ਵੀ ਬਹੁਤ ਸੋਹਣਾ ਹੈ ਇਹਦਾ, ਜ਼ਬਰਦਸਤ ਜਿਹਾ ਦੁਪੱਟਾ। ਦੇਖੋ ਜੀ, ਪਿਓਰ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਰਹੇ ਹਾਂ ਜੀ ਨਾਲ। ਆਹ ਦੇਖੋ, ਠੀਕ ਹੈ, ਬਹੁਤ ਪਿਆਰਾ। ਜਿੱਦਾਂ ਘੇਰਾ ਹੈ ਉਸੇ ਹਿਸਾਬ ਨਾਲ ਇਹਨੂੰ ਦੁਪੱਟੇ ਨੂੰ ਪੂਰਾ ਹਾਈਲਾਈਟ ਕੀਤਾ ਹੋਇਆ। ਇਹ ਦੇਖੋ, ਮਸਟਰਡ ਜਿਹੀ ਸ਼ੇਡ ਹੈ, ਸੁਪਰ ਛੱਬੀ ਪਚੱਤਰ। ਨੈਕਸਟ ਕਲਰ ਪਿਸਤਾ ਜਿਹੀ ਸ਼ੇਡ ਹੈ, ਹਨਾ, ਲਾਈਟ ਪਿਸਤਾ ਜਿਹਾ ਹੁੰਦਾ ਹੈ, ਬੜਾ ਪਿਆਰਾ ਜਿਹਾ, ਉਹਦਾ ਬਾਰਡਰ ਹੈ ਤੇ ਰਾਣੀ ਕਲਰ ਦਾ ਸੂਟ ਹੈ ਜੀ ਇਹ ਤਾਂ। ਆ ਦੇਖੋ, ਇਹ ਹੌਟ ਪਿੰਕ ਕਲਰ ਹੁੰਦਾ ਹੈ ਜਿੱਦਾਂ। ਇਹ ਬੈਕ ਹੈ, ਇਹ ਫਰੰਟ ਹੈ ਇਹਦਾ। ਇਹ ਦੇਖੋ, ਠੀਕ ਹੈ। ਇਹ ਪੂਰਾ ਜਿਹੜਾ ਘੇਰਾ ਬਣਿਆ ਹੋਇਆ ਨਾ, ਜਿੱਦਾਂ ਇਹ ਘੇਰੇ ਦਾ ਪੂਰਾ ਡਿਜ਼ਾਈਨ ਬਣਾਇਆ ਹੋਇਆ। ਮਾਡਲ ਦੇ ਲੁੱਕ ਦੇਖੋ ਜੀ, ਕਿਸ ਤਰ੍ਹਾਂ ਇਹ ਸੂਟ ਸਟਿਚ ਹੋਇਆ ਵਾ ਹੈਗਾ। ਦੇਖੋ, ਇਸ ਟਾਈਪ ਦਾ ਸੂਟ ਸਟਿਚ ਹੋਇਆ ਵਾ। ਘੇਰੇ ਤੇ ਕੰਮ ਆ ਰਿਹਾ ਜੀ, ਬਾਜੂ ਤੇ ਆਊਗਾ ਤੇ ਡਿਜ਼ਾਈਨਰ ਜਿਹਾ ਦੁਪੱਟਾ ਆ। ਠੀਕ ਹੈ, ਬਹੁਤ ਪਿਆਰੀ ਜਿਹੀ ਚੀਜ਼ ਹੈ। ਇਹ ਦੇਖੋ, ਬਹੁਤ ਪਿਆਰਾ ਜਿਹਾ ਪੀਸ ਹੈ ਰਾਣੀ ਕਲਰ ਦਾ। ਨੈਕਸਟ ਕਲਰ ਆਏਗਾ ਜੀ ਆਪਣਾ ਬੋਟਲ ਗ੍ਰੀਨ ਕਲਰ, ਕਾਹੀ ਰੰਗ ਬੋਲਦੇ ਆ ਨਾ ਜਿਹਨੂੰ, ਬੋਟਲ ਗ੍ਰੀਨ ਕਲਰ। ਬਹੁਤ ਪਿਆਰਾ ਜਿਹਾ ਦੇਖੋ, ਕਿਉਂਕਿ ਸਾਰਾ ਬ੍ਰਾਈਟ ਚਾਰਟ ਆਏਗਾ ਜੀ। ਹੁਣ ਫੰਕਸ਼ਨ ਹੈ ਹਨਾ, ਫੰਕਸ਼ਨਾਂ 'ਚ ਫਿਰ ਥੋੜਾ ਜਿਹਾ ਆਪਾਂ ਨੂੰ ਬ੍ਰਾਈਟ ਬ੍ਰਾਈਟ ਹੀ ਚਾਹੀਦੇ ਹੁੰਦੇ, ਕਿਉਂਕਿ ਅੱਗੇ ਅੱਗੇ ਇਹ ਦੇਖੋ ਇਹੀ ਚੀਜ਼ ਚੱਲੂਗੀ ਹੁਣ। ਸੁਪਰ, ਬਹੁਤ ਪਿਆਰਾ ਵਾਓ ਪੀਸ ਆ ਜੀ ਬਿਲਕੁਲ। ਠੀਕ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਆ। ਆਪਣਾ ਲਾਸਟ ਪੀਸ ਬਰਾਊਨ ਜਿਹੀ ਸ਼ੇਡ 'ਚ ਹੈ ਜੀ। ਆ ਦੇਖੋ, ਇਹ ਦੇਖੋ, ਇਹ ਸ਼ੇਡ। ਇਹ ਸੀ ਜੀ ਅੱਜ ਦੀ ਵੀਡੀਓ ਦਾ ਲਾਸਟ ਪੀਸ ਜੋ ਆਪਾਂ ਕਰੇਬ ਦੇ ਦਿਖਾਈ ਆ ਤੁਹਾਨੂੰ। ਠੀਕ ਹੈ ਜੀ, ਜਿਹੜਾ ਸੂਟ ਤੁਹਾਨੂੰ ਪਸੰਦ ਆਂਦਾ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰਾ ਲੈਣਾ। ਤੇ ਰਾਤ ਨੂੰ ਆਪਾਂ ਸਵੀਟੀ ਬੁਟੀਕ ਤੇ ਲਾਈਵ ਜ਼ਰੂਰ ਆਉਂਗੇ ਨੌਂ ਵਜੇ, ਉੱਥੇ ਜ਼ਰੂਰ ਜੁੜਨਾ। ਠੀਕ ਹੈ ਜੀ, ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.